ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ Mukesh kochar, ਨਿਊਰੋਥੈਰੇਪਿਸਟ। ਪਿਛਲੇ 20 ਸਾਲ ਤੋਂ ਨਿਊਰੋਥੈਰੇਪੀ ਦੇ ਆਯੁਰਵੈਦ ਦੇ ਪ੍ਰੈਕਟਿਸ ਕਰਦਾ ਆ ਰਿਹਾ। ਅੱਜ ਆਪਾਂ ਦੋਸਤੋ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਆਯੁਰਵੈਦ ਦੇ ਨਾਲ ਰਿਗਾਰਡਿੰਗ ਬਹੁਤ ਹੀ ਅੱਛੀ ਇੱਕ ਗੱਲ। ਅੱਜ ਦਾ ਜੋ ਵੀਡੀਓ ਹੈ, ਉਹ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਪਾਂ ਕਿਉਂ ਜਲਦੀ ਬਿਮਾਰ ਹੋ ਰਹੇ ਹਾਂ ਤੇ ਇਸ ਦਾ ਉਪਚਾਰ ਕਿਵੇਂ ਤੇ ਆਪਣੇ ਸਰੀਰ ਦੇ ਵਿੱਚ ਜੋ ਟੌਕਸਿਸਿਟੀ ਹੈ ਉਹਨੂੰ ਕਿਵੇਂ ਦੂਰ ਕਰੀਏ। ਅੱਜ ਕੱਲ੍ਹ ਦੀ ਟੈਕਨੋਲੋਜੀ ਤੇ ਜਿੰਨਾ ਅਸੀਂ ਅੱਗੇ ਵੱਧਦੇ ਜਾ ਰਹੇ ਹਾਂ, ਸਾਡੀ ਜ਼ਿੰਦਗੀ ਓਨੀ ਹੀ ਛੋਟੀ ਹੁੰਦੀ ਜਾ ਰਹੀ ਹੈ। ਪੁਰਾਣੇ ਸਮੇਂ ਵਿੱਚ ਆਪਾਂ ਦੇਖਿਆ ਕਿ ਲੋਕ 100-100 ਸਾਲ ਤੱਕ ਬੜੇ ਆਰਾਮ ਨਾਲ ਜ਼ਿੰਦਗੀ ਜਿਉਂਦੇ ਸੀ ਤੇ ਅੱਜ ਕੱਲ੍ਹ ਅਸੀਂ ਸੁਣਦੇ ਹਾਂ ਕਿ 35 ਤੋਂ 40 ਸਾਲ ਦੀ ਉਮਰ ਵਿੱਚ ਹੀ ਹਾਰਟ ਅਟੈਕ ਹੋ ਰਹੇ ਨੇ। ਅਸੀਂ ਕਦੇ ਸੋਚਿਆ ਅਜਿਹਾ ਕਿਉਂ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ ਤੇ ਅਜਿਹਾ ਕੀ ਬਦਲ ਗਿਆ ਕਿ ਅਸੀਂ ਜ਼ਿਆਦਾ ਬਿਮਾਰ ਹੋਣ ਲੱਗ ਗਏ ਹਾਂ? ਅੱਜ ਤੋਂ ਕੁਝ ਸਮੇਂ ਪਹਿਲਾਂ ਸਾਡੇ ਘਰ ਦੇ ਵਿੱਚ ਪੇੜ ਪੌਦੇ ਹੁੰਦੇ ਸਨ, ਨਿੰਮ ਦਾ, ਅਮਰੂਦ ਦਾ ਜਾਂ ਗਮਲੇ ਬੜੇ ਸੋਹਣੇ ਹੁੰਦੇ ਸਨ। ਪਰ ਅੱਜ ਕੱਲ੍ਹ ਘਰਾਂ ਵਿੱਚ ਗੱਡੀਆਂ ਹਨ ਤੇ ਪੇੜ ਪੌਦੇ ਘੱਟ ਹਨ। ਮਾਫੀ ਚਾਹੁੰਦਾ, ਮੈਂ ਆਪਣੀ ਹੀ ਗਲਤੀ ਤੋਂ ਯਾਦ ਹੈ ਕਿ ਸਾਡੇ ਘਰ ਦੇ ਵਿੱਚ ਗੱਡੀ ਅੰਦਰ ਨਹੀਂ ਲੱਗਦੀ ਸੀ ਤਾਂ ਮੈਂ ਅਮਰੂਦ ਦਾ ਪੇੜ ਕਟਾ ਦਿੱਤਾ, ਲੇਕਿਨ ਹੁਣ ਅਸੀਂ ਫਿਰ ਅਮਰੂਦ ਦਾ ਪੇੜ ਲਗਾਇਆ ਹੈ। ਸਾਡਾ ਸਰੀਰ ਕੁਦਰਤ ਨਾਲ ਬਣਿਆ ਹੈ ਤੇ ਕੁਦਰਤ ਨੇ ਹੀ ਇਸ ਨੂੰ ਬਣਾਇਆ ਹੈ, ਲੇਕਿਨ ਅਸੀਂ ਕੁਦਰਤ ਤੋਂ ਨਾਲ ਖਿਲਵਾੜ ਕਰ ਰਹੇ ਹਾਂ ਔਰ ਕੁਦਰਤ ਤੋਂ ਅਲੱਗ ਹੁੰਦੇ ਜਾ ਰਹੇ ਹਾਂ, ਕੁਦਰਤ ਤੋਂ ਦੂਰ ਹੁੰਦੇ ਜਾ ਰਹੇ ਹਾਂ। ਉਨਾ ਹੀ ਅਸੀਂ ਜ਼ਿਆਦਾ ਬਿਮਾਰ ਹੋ ਰਹੇ ਹਾਂ। ਉਦਾਹਰਨ ਦੇ ਵਿੱਚ ਇੱਕ ਰਿਸਰਚ ਦੇ ਵਿੱਚ ਪਾਇਆ ਗਿਆ ਕਿ ਜੇਕਰ ਅਸੀਂ ਹਰੇ ਰੰਗ ਨੂੰ 1 ਘੰਟਾ ਹਰ ਰੋਜ਼ ਦੇਖਦੇ ਹਾਂ ਤਾਂ ਸਾਡੇ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਤੇ ਅਸੀਂ ਦਿਨ ਵਿੱਚ ਪਤਾ ਹੀ ਨਹੀਂ ਕਿੰਨੇ ਕਿੰਨੇ ਘੰਟੇ ਫੋਨ ਦੇਖਦੇ ਹਾਂ। ਤੇ ਕੁਦਰਤ ਨੇ ਹਰ ਚੀਜ਼ ਦਾ ਰੰਗ ਤਾਂ ਹੀ ਹਰਾ ਬਣਾਇਆ ਸੀ, ਜਿੱਦਾਂ ਆਪਾਂ ਕੱਦੂ ਦੀ ਸਬਜ਼ੀ, ਜਿੰਨੀਆਂ ਸਬਜ਼ੀਆਂ ਖਾਂਦੇ ਹਾਂ ਉਹ ਹਰੀਆਂ ਹਨ, ਲੇਕਿਨ ਫੋਨ ਦੇਖਣ ਨਾਲ ਆਈਸਾਈਟ ਵੀਕ ਹੋ ਰਹੀ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਹਰ ਘਰ ਦੇ ਵਿੱਚ ਨਿੰਮ ਦਾ ਤੇ ਅਮਰੂਦ ਦਾ ਪੌਦਾ ਹੁੰਦਾ ਸੀ, ਜਿਸ ਨਾਲ ਲੋਕਾਂ ਨੂੰ ਡਾਕਟਰ ਕੋਲੇ ਬਹੁਤ ਘੱਟ ਜਾਣਾ ਪੈਂਦਾ ਸੀ। ਅਗਰ ਆਪਣੇ ਘਰ ਵਿੱਚ ਦਾਦਾ ਦਾਦੀ ਜੀ ਹੋਣ ਤਾਂ ਉਹਨਾਂ ਨੂੰ ਪੁੱਛੋ ਕਿ ਨਿੰਮ ਦੇ, ਅਮਰੂਦ ਦੇ ਪੇੜਾਂ ਦਾ ਕਿੰਨਾ ਜ਼ਿਆਦਾ ਫਾਇਦਾ ਹੁੰਦਾ ਸੀ। ਅਗਰ ਪਿੰਪਲਸ ਹੁੰਦੇ ਸੀ ਤਾਂ ਦਾਦਾ ਦਾਦੀ ਕਹਿੰਦੇ ਸੀ ਕਿ ਨਿੰਮ ਦੇ ਪਾਣੀ ਨਾਲ ਨਹਾਓ, ਅਮਰੂਦ ਦੇ ਪੱਤੇ ਖਾਓ। ਲੇਕਿਨ ਅਸੀਂ ਆਯੁਰਵੈਦ ਨੂੰ ਛੱਡ ਕੇ, ਕੁਦਰਤ ਨੂੰ ਛੱਡ ਕੇ ਅੰਗਰੇਜ਼ੀ ਦਵਾਈਆਂ ਵੱਲ ਨੂੰ ਜ਼ਿਆਦਾ ਭੱਜ ਰਹੇ ਹਾਂ। ਅਗਰ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਆਯੁਰਵੈਦ ਨੂੰ ਅਪਣਾਈਏ। ਨਿਊਰੋਥੈਰੇਪੀ ਦੇ ਜਨਮਦਾਤਾ ਪਰਮ ਪੂਜਯ ਡਾਕਟਰ ਲਾਜਪਤ ਰਾਏ ਮਹਿਰਾ ਜੀ ਨੇ ਸਾਨੂੰ ਦੱਸਿਆ।
ਕਿ ਜੇਕਰ ਅਸੀਂ ਸਵੇਰੇ ਉੱਠ ਕੇ ਆਪਣੇ ਮੂੰਹ ਦੀ ਬਾਸੀ ਲਾਰ, ਬੇਹੀ ਲਾਰ ਬਿਨਾਂ ਬਰੱਸ਼ ਕੀਤੇ ਲਗਾਈਏ ਤਾਂ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ। ਅਗਰ ਆਪਾਂ ਇਹ ਡਾਰਕ ਸਰਕਲ ਲਈ ਲਗਾਵਾਂਗੇ, ਅੱਖਾਂ ਦੇ ਥੱਲੇ ਕਾਲੇ ਘੇਰੇ, ਤਾਂ ਉਸ ਦੇ ਵਿੱਚ ਵੀ ਲਾਭਦਾਇਕ ਹੈ। ਕਿਤੇ ਫਿੰਸੀ ਫੋੜਾ ਜਾਂ ਜ਼ਖਮ ਹੈ ਤਾਂ ਸਵੇਰੇ ਉੱਠ ਕੇ ਆਪਣੇ ਮੂੰਹ ਦੀ ਲਾਰ ਲਗਾਓ ਔਰ ਇਹਨਾਂ ਤੋਂ ਬਿਮਾਰੀਆਂ ਤੋਂ ਛੁਟਕਾਰਾ ਪਾਓ। ਹੁਣ ਆਪਾਂ ਅਮਰੂਦ ਦੇ ਫਾਇਦੇ ਦੀ ਗੱਲ ਕਰਦੇ ਹਾਂ। ਅਮਰੂਦ ਦੇ ਪੱਤਿਆਂ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਕਿ ਸਾਡੀ ਇਮਿਊਨਿਟੀ ਨੂੰ ਇਨਹੈਂਸ ਕਰਦਾ ਹੈ ਔਰ ਇਹ ਐਂਟੀ ਆਕਸੀਡੈਂਟ ਹੈ, ਐਂਟੀ ਬੈਕਟੀਰੀਅਲ ਹੈ, ਜਿਸ ਦੇ ਨਾਲ ਸਾਨੂੰ ਹੋਰ ਬਿਮਾਰੀਆਂ ਤੋਂ ਵੀ ਫਾਇਦਾ ਹੁੰਦਾ। ਐਂਟੀ ਆਕਸੀਡੈਂਟ ਤਾਂ ਸਾਨੂੰ ਕੈਂਸਰ ਤੱਕ ਰੋਕਦਾ ਹੈ ਔਰ ਐਂਟੀ ਬੈਕਟੀਰੀਅਲ ਸਾਨੂੰ ਪਿੰਪਲਸ ਨੂੰ ਫਾਇਦਾ ਦਿੰਦਾ ਹੈ। ਹੋਰ ਦੋਸਤੋ, ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਡੇਂਗੂ ਦੇ ਬੁਖਾਰ ਦੇ ਵਿੱਚ ਇਹ ਸੈੱਲਾਂ ਨੂੰ ਵਧਾਉਣ 'ਚ ਹੈਲਪ ਕਰਦੇ ਹੈ ਅਮਰੂਦ ਦੇ ਪੱਤੇ। ਇੰਨੀ ਜਲਦੀ ਕੀਵੀ ਫਰੂਟ ਵੀ ਠੀਕ ਨਹੀਂ ਕਰਦਾ ਜਿੰਨੀ ਜਲਦੀ ਸਾਨੂੰ ਸਾਡੇ ਅਮਰੂਦ ਦੇ ਪੱਤੇ ਸਾਡੀ ਹੈਲਪ ਕਰਦੇ ਹਨ। ਆਪ ਜੀ ਕਾੜਾ ਬਣਾ ਕੇ ਲੈ ਸਕਦੇ ਹੋ। 10 ਤੋਂ 12 ਪੱਤੀਆਂ ਸਵੇਰੇ ਪਾਣੀ ਦੇ ਵਿੱਚ ਉਬਾਲੋ, ਸ਼ਹਿਦ ਮਿਲਾ ਕੇ ਪੀ ਲਓ, ਤੁਹਾਡੀ ਇਮਿਊਨਿਟੀ ਬਹੁਤ ਜ਼ਿਆਦਾ ਇਨਹੈਂਸ ਹੋਏਗੀ। ਸੈੱਲਾਂ ਦੀ ਇੰਨੀ ਤੇਜ਼ੀ ਨਾਲ ਇਸ ਅਮਰੂਦ ਦੇ ਪੱਤਿਆਂ ਨਾਲ ਵਾਧਾ ਹੁੰਦਾ ਹੈ, ਸ਼ਾਇਦ ਕਿਸੇ ਦਵਾਈਆਂ ਨਾਲ ਨਾ ਹੋਵੇ। ਤੋ ਦੋਸਤੋ, ਆਯੁਰਵੈਦ ਨਾਲ ਜੁੜੋ। ਇੱਕ ਹੋਰ ਗੱਲ, ਸ਼ੂਗਰ ਜਿਸ ਨੂੰ ਹੈ ਤਾਂ ਆਪਾਂ ਬਹੁਤ ਜ਼ਿਆਦਾ ਦਵਾਈਆਂ ਖਾਂਦੇ ਹਾਂ, ਲੇਕਿਨ ਮੈਂ ਦਵਾਈ ਬੰਦ ਲਈ ਨਹੀਂ ਕਹਿ ਰਿਹਾ, ਲੇਕਿਨ ਦਵਾਈਆਂ ਦੇ ਸਾਈਡ ਇਫੈਕਟ ਹਨ। ਦੋਸਤੋ, ਅਗਰ ਆਪਾਂ ਸਵੇਰੇ ਉੱਠ ਕੇ 3 ਪੱਤੇ ਖਾਲੀ ਪੇਟ ਅਮਰੂਦ ਦੇ ਲਵਾਂਗੇ ਤਾਂ ਸ਼ੂਗਰ ਦੇ ਲਈ ਬਹੁਤ ਲਾਭਦਾਇਕ ਹੈ। ਸ਼ੂਗਰ ਲਈ ਗੱਲ ਕਰਾਂ, ਜੇਕਰ ਕਿਸੇ ਨੂੰ ਸ਼ੂਗਰ ਹੈ, ਅੰਗਰੇਜ਼ੀ ਦਵਾਈ ਦੀ ਪਹਿਲਾਂ ਆਪ ਜੀ ਪਹਿਲਾਂ ਆਯੁਰਵੈਦ ਦਾ ਨੁਸਖਾ ਅਪਣਾਓ। ਆਯੁਰਵੈਦ 'ਚ ਗੁੜਮਾਰ ਬੂਟੀ, ਬੇਲ ਪੱਤਰ, ਕਰੇਲਾ ਰਸ, ਜਾਮੁਨ ਬੀਜ, ਐਦਾਂ ਦੀਆਂ ਚੀਜ਼ਾਂ ਅਪਣਾਓ ਔਰ ਸ਼ੂਗਰ ਨੂੰ ਦੂਰ ਭਗਾਓ। ਅਗਰ ਇਹ ਚੀਜ਼ਾਂ ਆਪਾਂ ਇਕੱਠੀਆਂ ਨਹੀਂ ਕਰ ਸਕਦੇ ਤਾਂ ਹਿਮ ਡਾਇਬਾ ਦੇ ਰੂਪ ਵਿੱਚ ਆਯੁਰਵੈਦ ਨੇ ਸ਼ੂਗਰ ਲਈ ਬਹੁਤ ਅੱਛਾ ਇੱਕ ਪ੍ਰੋਡਕਟ ਲਾਂਚ ਕੀਤਾ ਹੈ, ਹਿਮ ਡਾਇਬਾ। ਤੁਸੀਂ ਉਸ ਨਾਲ ਸ਼ੂਗਰ ਠੀਕ ਕਰ ਸਕਦੇ ਹੋ। ਸਿਰ ਦਰਦ ਲਈ ਬਹੁਤ ਅੱਛੇ ਲਾਭਦਾਇਕ ਹੈ। ਸਿਰ ਦਰਦ ਲਈ ਵੀ ਸਵੇਰ 3-4 ਪੱਤੇ ਉਬਾਲ ਕੇ ਪਾਣੀ ਦੇ ਵਿੱਚ ਪੀਓ, ਸਿਰ ਦਰਦ 'ਚ ਲਾਭ ਹੁੰਦਾ ਹੈ। ਸਿਰ ਦਰਦ ਲਈ ਬਹੁਤ ਜਲਦੀ ਅਸੀਂ ਦਵਾਈਆਂ ਦਾ ਸੇਵਨ ਕਰਦੇ ਹਾਂ, ਲੇਕਿਨ ਦਵਾਈਆਂ ਤੋਂ ਪਹਿਲਾਂ ਇੱਕ ਵਾਰ ਹੋਮ ਰੈਮਡੀਜ਼, ਪੰਜਾਬੀ 'ਚ ਕਹਿੰਦੇ ਓੜ ਕੋੜ, ਨਿਊਰੋਥੈਰੇਪੀ, ਐਕਿਊਪ੍ਰੈਸ਼ਰ ਜਾਂ ਕਿਸੇ ਇਸ ਤਰ੍ਹਾਂ ਦੀ ਸਾਨੂੰ ਵਿਧੀ ਅਪਣਾਉਣੀ ਚਾਹੀਦੀ ਹੈ ਕਿ ਬਿਨਾਂ ਦਵਾਈ ਤੋਂ ਠੀਕ ਹੋ ਸਕੀਏ। ਔਰ ਅਮਰੂਦ ਇਸ ਦਾ ਸਭ ਤੋਂ ਅੱਛਾ ਇੱਕ ਫਲ ਹੈ, ਪੌਦਾ ਹੈ, ਜਿਸ ਦੇ ਪੱਤਿਆਂ ਨਾਲ ਸਾਨੂੰ ਲਾਭ ਮਿਲਦਾ ਹੈ।
ਦਿਲ ਦੇ ਲਈ ਬਹੁਤ ਚੰਗਾ ਹੈ। ਦੋਸਤੋ, ਇਹ LDL ਨੂੰ ਘਟਾਉਂਦਾ ਹੈ ਔਰ HDL ਨੂੰ ਵਧਾਉਂਦਾ ਹੈ। HDL ਮਤਲਬ ਇਹ ਗੁੱਡ ਫੈਟ ਹੁੰਦੀ ਹੈ, LDL ਲੋ ਡੈਂਸਿਟੀ ਲਿਪਿਡ ਪ੍ਰੋਫਾਈਲ, ਜੋ ਕਿ ਬੈਡ ਫੈਟ ਹੁੰਦੀ ਹੈ। ਦੋਸਤੋ, ਆਪਦੀ ਜਾਣਕਾਰੀ ਲਈ, ਸਾਡੇ ਸਰੀਰ ਦੇ ਵਿੱਚ HDL 70% ਸਾਡੇ ਲਿਵਰ ਪ੍ਰੋਡਿਊਸ ਕਰਦਾ ਹੈ, 30% ਸਾਨੂੰ ਬਾਹਰੋਂ ਲੈਣਾ ਪੈਂਦਾ ਹੈ, ਜੋ ਕਿ ਅਮਰੂਦ ਦੇ ਪੱਤਿਆਂ ਚੋਂ ਮਿਲਦਾ ਹੈ। ਦੋਸਤੋ, ਆਪ ਦੀ ਜਾਣਕਾਰੀ ਲਈ, ਹਾਈਪਰਟੈਂਸ਼ਨ, BP ਲਈ ਸਭ ਤੋਂ ਜ਼ਿਆਦਾ ਲਾਭਦਾਇਕ ਹੈ ਅਮਰੂਦ ਦੇ ਪੱਤੇ। ਤਾਂ ਅਸੀਂ ਅਮਰੂਦ ਦੇ ਪੱਤਿਆਂ ਦਾ ਸੇਵਨ ਕਰਕੇ BP ਵਿੱਚ ਵੀ ਲਾਭ ਕਰ ਸਕਦੇ ਹਾਂ। ਜੋੜਾਂ ਦੇ ਦਰਦ ਵਿੱਚ ਬਹੁਤ ਲਾਭਦਾਇਕ ਹੈ। ਇੱਕ ਵਾਰ ਫੇਰ ਜਾਂਦਾ ਜਾਂਦਾ ਰਿਕੁਐਸਟ ਕਰੂੰਗਾ ਕਿ ਬੈਲ ਆਈਕਨ ਦਬਾ ਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much, ਬਹੁਤ ਬਹੁਤ ਧੰਨਵਾਦ।